ਆਪਾਂ ਰੋਜ਼ ਜ਼ਿੰਮੀਦਾਰਾਂ ਵੱਲੋਂ ਖੁਦਕੁਸ਼ੀਆਂ ਦੀ ਗੱਲ ਕਰਦੇ ਹਾਂ, ਜਿਸ ਦਾ ਮੁੱਖ ਕਾਰਨ ਹੈ ਕਿਸਾਨਾਂ ਉੱਤੇ ਕਰਜ਼ਾ। ਇਸ ਮਸਲੇ ਤੇ ਚੰਡੀਗੜ੍ਹ ਦੀ ਇੱਕ ਸੰਸਥਾ CRRID ਨੇ ਇੱਕ ਸਟੱਡੀ ਕੀਤੀ ਹੈ। ਇਸ ਸਟੱਡੀ ਯਾਨੀ ਅਧਿਐਨ ਮੁਤਾਬਕ ਕਿਸਾਨਾਂ ਦੇ ਪਰਿਵਾਰਾਂ ਉੱਤੇ ਪਿਛਲੇ ਦਸ ਸਾਲਾਂ 'ਚ ਕਰਜ਼ਾ ਕਰੀਬ ਪੰਦਰਾਂ ਵੀਹ ਗੁਣਾ ਵੱਧ ਗਿਆ ਹੈ। .25 ਲੱਖ ਤੋਂ ਹੁਣ ਇਹ ਕਰਜ਼ਾ ਸਾਢੇ ਪੰਜ ਲੱਖ ਹੋ ਗਿਆ ਹੈ। ਭਾਰਤ ਦੇ ਰਾਜਾਂ 'ਚ ਪੰਜਾਬ ਇਸ ਵੇਲੇ ਕਰਜ਼ੇ ਵਜੋਂ ਤੀਜੇ ਨੰਬਰ ਤੇ ਹੈ। ਇਹ ਸਟੱਡੀ ਡਾਕਟਰ Satish Verma ਨੇ ਕੀਤੀ ਹੈ ਤੇ ਬਹੁਤ ਅਹਿਮ ਹੈ। ਇਸ ਮੁਤਾਬਕ ਪੰਜਾਬ 'ਚ ਕਰੀਬ ਚੌਦਾਂ ਲੱਖ ਕਿਸਾਨੀ ਪਰਿਵਾਰ ਨੇ, ਜਿਨ੍ਹਾਂ ਉੱਤੇ ਕਰੀਬ ਅਠੱਤਰ ਹਜ਼ਾਰ ਦਾ ਕਰਜ਼ਾ ਹੈ, ਅਠੱਤਰ ਹਜ਼ਾਰ ਦਾ ਕਰਜ਼ਾ ਹੈ। ਬਹੁਤਾ ਕਰਜ਼ਾ ਕਰੀਬ ਬਾਹਠ ਫੀਸਦੀ ਬੈਂਕਾਂ ਵਗੈਰਾ ਤੋਂ ਅਤੇ ਅਠੱਤੀ ਕੁ ਫੀਸਦੀ ਆੜ੍ਹਤੀਆਂ ਤੋਂ ਹੈ। ਜਿਹੜੀ ਗੱਲ ਨਿਕਲ ਕੇ ਆਈ ਹੈ ਉਹ ਇਹ ਹੈ ਕਿ ਆੜ੍ਹਤੀਆਂ ਤੇ ਆੜ੍ਹਤੀਆਂ ਤੋਂ ਬਹੁਤ ਜ਼ਿਆਦਾ ਜਿਹੜੇ ਆੜ੍ਹਤੀ ਹੈ ਉਹ ਵਿਆਜ ਲੈਂਦੇ ਆ, ਪਰ ਫਿਰ ਵੀ ਕਿਸਾਨ ਆੜ੍ਹਤੀਆਂ ਤੋਂ ਪੈਸੇ ਲੈਣ ਤੋਂ ਗੁਰੇਜ਼ ਨਹੀਂ ਕਰਦੇ। ਪੰਜਾਬ ਸਰਕਾਰ ਨੂੰ ਇਸ ਸਟੱਡੀ ਨੂੰ ਬਹੁਤ ਗੰਭੀਰਤਾ ਨਾਲ ਲੈਣਾ ਚਾਹੀਦਾ ਅਤੇ ਇਸ ਉੱਤੇ ਇੱਕ ਉੱਚ ਪੱਧਰੀ ਕਮੇਟੀ ਬਣਾ ਕੇ ਵਿਚਾਰ ਵਟਾਂਦਰਾ ਛੇਤੀ ਕਰਨਾ ਚਾਹੀਦਾ ਤਾਂ ਕਿ ਹੋਰ ਕਿਸਾਨ ਖੁਦਕੁਸ਼ੀਆਂ ਨਾ ਕਰਨ। ਇੱਕ ਹੋਰ ਮਸਲਾ ਜਿਹੜਾ ਸਾਹਮਣੇ ਆਇਆ ਹੈ ਉਹ ਇਹ ਹੈ ਕਿ ਕਰਜ਼ੇ ਹੇਠ ਕਿਸਾਨਾਂ ਦੀਆਂ ਫੋਟੋਆਂ ਬੈਂਕਾਂ ਅਤੇ ਹੋਰ ਸਰਕਾਰੀ ਅਦਾਰਿਆਂ ਨੇ ਆਪਣੇ ਨੋਟਿਸ ਬੋਰਡਾਂ ਤੇ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਇਹ ਮੇਰੇ ਹਿਸਾਬ ਨਾਲ ਬਹੁਤ ਗਲਤ ਹੈ ਅਤੇ ਇਸ ਨਾਲ ਕਿਸਾਨਾਂ ਦੀ ਬੇਇੱਜ਼ਤੀ ਹੁੰਦੀ ਹੈ ਅਤੇ ਉਹ ਮਜਬੂਰਨ ਆਪਣੀ ਜਾਨ ਲੈਣ ਵੱਲ ਵੀ ਜਾ ਸਕਦੇ ਨੇ।